ਕਿਵੇਂ ਚੱਲ ਰਹੀ ਆ ਵਾਰਸ ਪੰਜਾਬ ਦੇ akali dal ਦੀ ਜਿਹੜੀ ਭਰਤੀ ਮੁਹਿੰਮ ਚਲਾਈ ਸੀ ਤੁਸੀਂ?
ਭਰਤੀ ਮੁਹਿੰਮ ਜੀ ਅਸੀਂ ਤਕਰੀਬਨ 21 ਜ਼ਿਲ੍ਹਿਆਂ 'ਚ ਆਪਣੀਆਂ ਟੀਮਾਂ ਅਨਾਉਂਸ ਕਰ ਦਿੱਤੀਆਂ।
ਲੋਕਾਂ ਦਾ ਰੁਝਾਨ ਕਿਵੇਂ ਆ, ਕਿਵੇਂ ਮਿਲਦੇ ਤੁਹਾਨੂੰ ਲੋਕ, ਗੱਲਬਾਤ ਕਰਦੇ ਆ, amritpal singh ਬਾਰੇ ਪੁੱਛਦੇ ਆ, ਉਹਨਾਂ ਦੀ ਰਿਹਾਈਆਂ ਬਾਰੇ ਗੱਲਬਾਤ ਚੱਲਦੀ ਕੋਈ?
ਇਹ ਮਨਸ਼ਾ ਸੀ ਕਿ akali dal ਜਿਹੜੇ ਦੂਜੇ ਅਸੀਂ ਸਾਰੇ ਜਿਹੜੇ ਪਰਖ ਚੁੱਕੇ ਹਾਂ, ਵੇਖ ਚੁੱਕੇ ਹਾਂ। ਇਸ ਕਰਕੇ ਜੋ ਸਾਡੀ ਖੇਤਰੀ ਧਿਰ ਆ, ਜੋ ਸਾਡੇ ਪੰਜਾਬ ਦੀ ਵਾਰਸ, ਪੰਜਾਬ ਦੀ ਵਾਰਸ ਬਣ ਕੇ ਵਿਚਰੇ, ਨਾ ਕਿ ਮੁੜ ਕੇ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈ ਕੇ ਤੇ ਭੁਗਤੇ ਕਿਸੇ ਹੋਰ ਧਿਰ ਦੇ ਹੱਕ 'ਚ। ਇਸ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਨਵੀਂ ਪਾਰਟੀ ਹੋਂਦ 'ਚ ਆਵੇ। ਉਹ ਲਾਸਟ ਤੱਕ ਜਿੰਨਾ ਤੱਕ akali dal ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ, ਓਨਾ ਚਿਰ ਮੇਰੇ ਖਿਆਲ ਉਹ ਪ੍ਰਧਾਨਗੀ ਵੀ ਨਹੀਂ ਛੱਡਣਗੇ। ਉਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਪਹਿਲਾਂ ਤੋਂ ਹੀ ਇਹੋ ਹੀ ਆ ਕਿ ਆਪਾਂ ਪੰਥ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਨੌਜਵਾਨੀ ਬਚਾਈਏ, ਆਪਣੀ ਕਿਸਾਨੀ ਨੂੰ ਬਚਾਈਏ, ਕਿ ਜੋ ਜੋ ਸਾਡੇ ਨਾਲ ਹਕੂਮਤਾਂ ਕਰ ਰਹੀਆਂ, ਬਹੁਤ ਵੱਡਾ ਤਸ਼ੱਦਦ ਹੁਣ ਕਿਸਾਨਾਂ 'ਤੇ ਤਾਜ਼ਾ ਤਾਜ਼ਾ ਹੋਇਆ। ਤੇ ਅਸੀਂ ਕਿਸਾਨ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ ਵਿਚਰੀਏ। ਅੰਮ੍ਰਿਤਪਾਲ ਜਾਂ ਹੁਣ ਵੀ ਕੋਈ ਬੰਦਾ ਚਾਹੁੰਦਾ ਕਿ ਉਹਦੇ ਪਿੰਡ ਚੋਂ, ਉਹਦੇ ਇਲਾਕੇ ਚੋਂ ਨਸ਼ਾ ਖਤਮ ਹੋ ਜਾਏ, ਤੇ ਉਹ ਨਸ਼ੇ ਦੇ ਪਰਚੇ ਉੱਤੇ ਹੀ ਪਾਏ ਜਾਂਦੇ। ਜਿਹੜੇ ਉਹ ਇੱਕ ਵੱਡੇ ਵੱਡੇ ਕਰਨ ਵਾਲੇ ਹੁਣ ਇਹ ਜੋ ਪੁਲਿਸ ਵਾਲੇ ਪਹਿਲਾਂ ਵੀ ਇਹਨਾਂ 'ਚ ਉਹ ਰਾਜੀਤ ਵਰਗੇ ਆ ਚੁੱਕੇ, ਉਹ ਅਜੇ ਤੱਕ ਨਹੀਂ ਲੱਭੇ ਇਹਨਾਂ ਨੂੰ, ਨਾ ਉਹਨਾਂ ਦੇ ਘਰ ਢਾਏ ਗਏ, ਤੇ ਆਮ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਇਹ ਹੁਣ ਬੀਬੀ ਜਿਹੜੀ ਫੜੀ ਗਈ ਆ, ਉਹ ਤੋਂ ਬਾਅਦ 'ਚ ਵੀ ਉਹਨੇ ਕੋਈ ਬੜੇ ਬੜੇ ਅਫਸਰਾਂ ਦੇ, ਰਾਜਨੀਤਿਕ ਲੋਕਾਂ ਦੇ ਨਾਮ ਹੀ ਲਏ, ਉਹ ਸਾਰਾ ਉੱਥੇ ਠੱਪ ਕਰ ਦਿੱਤਾ ਗਿਆ ਮਾਮਲਾ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਦਮਦਮਾ ਸਾਹਿਬ ਦੀ ਧਰਤੀ ਤੇ ਹਾਂ। ਦਮਦਮਾ ਸਾਹਿਬ ਵਿਸਾਖੀ ਜਿਹੜੀ ਕਿ ਬੜੀ ਹੀ ਧੂਮਧਾਮ ਨਾਲ ਮਨਾਈ ਜਾਂਦੀ ਆ। ਅੱਜ ਇੱਥੇ ਪੰਥਕ ਕਾਨਫਰੰਸਾਂ ਹੋ ਰਹੀਆਂ, ਜਿੱਥੇ ਕਿ ਵਾਰਸ ਪੰਜਾਬ ਦੇ akali dal ਵੱਲੋਂ ਵੀ ਪੰਥਕ ਕਾਨਫਰੰਸ ਕੀਤੀ ਜਾ ਰਹੀ ਹੈ। ਉੱਥੇ ਵੱਖੋ ਵੱਖਰੀਆਂ ਸਟੇਜਾਂ ਲੱਗੀਆਂ ਹੋਈਆਂ। ਕੋਸ਼ਿਸ਼ ਕਰਾਂਗੇ ਸਾਰੀਆਂ ਸਟੇਜਾਂ ਤੁਹਾਡੇ ਤੱਕ ਪਹੁੰਚਾ ਸਕੀਏ, ਸੰਗਤ ਤੱਕ ਪਹੁੰਚਾ ਸਕੀਏ। ਅਸੀਂ ਹੁਣ ਵਾਰਸ ਪੰਜਾਬ ਦੀ ਸਟੇਜ ਦੇ ਉੱਤੇ ਹਾਂ। akali dal ਵਾਰਸ ਪੰਜਾਬ ਦੀ ਸਟੇਜ ਆ। ਇਸ ਟਾਈਮ ਤੇ ਲੋਕ ਆਉਣਾ ਜਾਣਾ ਚਾਲੂ ਹੋ ਚੁੱਕਾ ਵਾ, ਸਟੇਜ ਲੱਗ ਚੁੱਕੀ ਆ। ਬਾਪੂ ਤਰਸੇਮ ਸਿੰਘ, ਭਾਈ amritpal singh ਪਿਤਾ ਸਾਡੇ ਨਾਲ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਮੂਹ ਖਾਲਸਾ ਪੰਥ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਤੇ ਗੁਰੂ ਸੰਗਤਾਂ ਦੇ ਚਰਨਾਂ 'ਚ ਇਹੋ ਹੀ ਬੇਨਤੀ ਹੈ ਨੌਜਵਾਨਾਂ ਦੇ ਕਿ ਆਪਾਂ ਨਸ਼ਿਆਂ ਦਾ ਤਿਆਗ ਕਰੀਏ, ਗੁਰੂ ਦਾ ਅੰਮ੍ਰਿਤਪਾਨ ਬਾਣੀ ਬਾਣੇ ਦੇ ਧਾਰਨੀ ਬਣੀਏ ਤੇ ਆਪਣੀ ਜ਼ਿੰਦਗੀ ਨੂੰ ਸਵਾਰੀਏ ਤੇ ਆਪਣੇ ਸਮਾਜ ਨੂੰ ਸਵਾਰੀਏ।
ਕਿਵੇਂ ਚੱਲ ਰਹੀ ਆ ਵਾਰਸ ਪੰਜਾਬ ਦੇ akali dal ਦੀ ਜਿਹੜੀ ਭਰਤੀ ਮੁਹਿੰਮ ਚਲਾਈ ਸੀ ਤੁਸੀਂ?
ਭਰਤੀ ਮੁਹਿੰਮ ਜੀ ਅਸੀਂ ਤਕਰੀਬਨ 21 ਜ਼ਿਲ੍ਹਿਆਂ 'ਚ ਆਪਣੀਆਂ ਟੀਮਾਂ ਅਨਾਉਂਸ ਕਰ ਦਿੱਤੀਆਂ, ਤੇ ਉੱਥੇ ਕੰਮ ਦੋ ਜ਼ਿਲ੍ਹੇ ਰਹਿ ਗਏ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ। ਉਹ ਵੀ ਅਸੀਂ ਕਾਨਫਰੰਸ ਦੇ ਥੋੜ੍ਹੇ ਜਿਹੇ ਤਿਆਰੀਆਂ ਵਾਸਤੇ ਰੁੱਝ ਕੇ ਕਰਕੇ ਉਹ ਨਹੀਂ ਹੋ ਸਕਿਆ ਸਾਡੇ ਕੋਲ, ਤੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਉਹ ਵੀ ਕਰਕੇ ਤੇ ਉਹਨੂੰ ਅਸੀਂ ਭਰਤੀ ਨੂੰ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਉਹਦੇ ਹੁਣ ਧਿਆਨ ਦੇ ਕੇ ਆਹ ਵਾਢੀਆਂ ਤੋਂ ਬਾਅਦ 'ਚ ਕਣਕ ਲੋਕ ਵੱਢ ਲੈਂਦੇ ਤੇ ਉਦੋਂ ਬਾਅਦ 'ਚ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਕਰਕੇ ਤੇ ਛੇਤੀ ਇਹ ਮੁਕੰਮਲ ਕਰਾਂਗੇ ਭਰਤੀ।
ਲੋਕਾਂ ਦਾ ਰੁਝਾਨ ਕਿਵੇਂ ਆ, ਕਿਵੇਂ ਮਿਲਦੇ ਤੁਹਾਨੂੰ ਲੋਕ, ਗੱਲਬਾਤ ਕਰਦੇ ਆ, amritpal singh ਬਾਰੇ ਪੁੱਛਦੇ ਆ, ਉਹਨਾਂ ਦੀ ਰਿਹਾਈਆਂ ਬਾਰੇ ਗੱਲਬਾਤ ਚੱਲਦੀ ਕੋਈ?
ਹਾਂਜੀ, ਉਹਨਾਂ ਦੀ ਲੋਕਾਂ ਦੀ ਤੇ ਬੜੇ ਚਿਰ ਤੋਂ ਹੀ ਤਮੰਨਾ, ਇੱਛਾ ਇਹੋ ਹੀ ਆ ਕਿ ਉਹ ਜਲਦੀ ਤੋਂ ਜਲਦੀ ਸਾਡੇ ਵਿੱਚ ਹੋਣ। ਉਹ ਜਦੋਂ ਵੀ ਸਾਨੂੰ ਮਿਲਦੇ ਆ ਕਿ ਉਹ ਕਦੋਂ ਆਉਣਾ ਉਹਨਾਂ ਨੇ, ਤੇ ਅਸੀਂ ਉਹਨਾਂ ਦੇ ਵਾਸਤੇ ਅਰਦਾਸ ਕਰਦੇ ਹਾਂ, ਉਹਨਾਂ ਵਾਸਤੇ ਪਾਠ ਕਰਦੇ ਹਾਂ। ਇੱਦਾਂ ਦੀਆਂ ਗੱਲਾਂ ਲੋਕ ਇਹੋ ਜਿਹਾ ਉਹਨਾਂ ਪ੍ਰਤੀ ਪਿਆਰ ਰੱਖਦੇ ਆ। ਪਰ ਠੀਕ ਹੈ ਕਿ ਹੁਣ ਉਹਨਾਂ ਦੇ 9 ਸਾਥੀ ਤੋਂ ਆ ਗਏ ਆ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ 'ਚ, ਅਤੇ ਹੁਣ ਉਹਨਾਂ ਦਾ ਮੇਰੇ ਖਿਆਲ ਹੈ ਕਿ NSA ਦਾ ਵੀ ਸਮਾਂ ਥੋੜ੍ਹਾ ਹੀ ਰਹਿ ਗਿਆ। ਜੇ ਸਰਕਾਰ ਕੋਈ ਨਾ ਕੋਈ ਜ਼ਿਆਦਾ ਹੋਰ ਅਜੇ ਇਹ ਕੋਈ ਬਦਨੀਤੀ ਨਾ ਹੋਈ ਜਾਂ ਉਹਨਾਂ ਨੂੰ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ 22 ਤਰੀਕ ਦੇ ਲਾਗੇ ਬੰਨੇ ਉਹਨਾਂ ਨੂੰ ਉੱਥੇ ਪੰਜਾਬ ਸ਼ਿਫਟ ਕੀਤਾ ਜਾ ਸਕਦਾ।
22 ਤਰੀਕ ਨੂੰ ਟੁੱਟ ਰਹੀ ਉਹਨਾਂ ਦੀ NSA, 22 ਤਰੀਕ ਤੱਕ ਮਿਆਦ ਸੀ ਉਹਨਾਂ ਦੀ।
22 ਤਰੀਕ ਤੱਕ ਮਿਆਦ ਆ, ਜੇ ਅੱਗੇ ਕੋਈ ਨਹੀਂ ਕੁਛ ਇਹੋ ਜਿਹਾ ਕੀਤਾ ਜਾਂਦਾ ਤੇ ਮੇਰੇ ਖਿਆਲ 22 ਤਰੀਕ ਨੂੰ ਉਹਨਾਂ ਨੂੰ ਉੱਥੋਂ ਲਿਆਂਦਾ ਜਾਣਾ ਚਾਹੀਦਾ।
ਜਿਹੜੇ 9 ਨੌਜਵਾਨ ਆਏ ਆ ਡਿਬਰੂਗੜ੍ਹ ਤੋਂ, ਉਹਨਾਂ ਨਾਲ ਹੋਈਆਂ ਤੁਹਾਡੀ ਗੱਲਾਂ ਬਾਤਾਂ, ਮੁਲਾਕਾਤ ਹੋਈ ਹੈ, ਕਿਵੇਂ ਉਹਨਾਂ ਦਾ ਇਸ ਟਾਈਮ ਕੀ ਦੱਸਦੇ ਆਪਣੇ ਬਾਰੇ?
ਨਹੀਂ, ਉਹ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਹੈ ਜੀ, ਚੜ੍ਹਦੀ ਕਲਾ 'ਚ ਆ। ਠੀਕ ਹੈ ਕਿ ਉਹਨਾਂ ਨੂੰ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ 'ਚ ਬੜਾ ਪਹਿਲਾਂ ਤੋਂ ਫਸਾ ਕੇ ਉਹ NSA ਦਾ ਆਧਾਰ ਤਿਆਰ ਕੀਤਾ ਗਿਆ ਸੀ, ਉਹਨਾਂ 'ਚ ਇਹਨਾਂ ਨੂੰ ਅਰੈਸਟ ਕੀਤਾ ਹੈ। ਉਹਨਾਂ ਦਾ ਕਾਫੀ ਦਿਨ ਰਿਮਾਂਡ 'ਤੇ ਰੱਖਿਆ ਗਿਆ, ਹੁਣ ਉਹਨਾਂ ਨੂੰ ਵੱਖ-ਵੱਖ ਕੁਝ ਜੇਲ੍ਹਾਂ 'ਚ ਰੱਖਿਆ ਜਾ ਗਿਆ ਵਾ। ਤੇ ਠੀਕ ਹੈ, ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੈ।
2027 ਦੀ akali dal ਵਾਰਸ ਪੰਜਾਬ ਦੇ ਦੀ ਗਰਾਊਂਡ ਕਿਵੇਂ ਦੀ, ਕਿੰਨੀ ਕੁ ਤਿਆਰ ਕਰ ਚੁੱਕੇ ਹੋਏ ਆ ਇਸ ਟਾਈਮ ਦੇ ਉੱਤੇ? ਕਿਉਂਕਿ ਤਿੰਨ akali dal, akali dal Amritsar, akali dal Badal ਤੇ ਉਹ ਤੋਂ ਬਾਅਦ ਵਿੱਚ ਤੁਹਾਡੀ ਹੋਰ ਵੀ ਹੋ ਸਕਦਾ ਇੱਕ akali dal ਹੋਰ ਵੀ ਆਉਣ ਦੀ ਆਸ ਆ। akali dal ਬਹੁਤਾਤ 'ਚ ਆ ਰਹੇ ਆ, ਤੁਸੀਂ ਕਿੰਨੀ ਗਰਾਊਂਡ ਬਣਾ ਚੁੱਕੇ ਹੁਣ ਤੱਕ?
ਨਹੀਂ, ਗਰਾਊਂਡ ਦੇ ਸੰਗਤਾਂ ਨੇ ਬਣਾਉਣੀ ਹੈ ਜੀ। ਸੰਗਤਾਂ ਦੀ ਇਹ ਮਨਸ਼ਾ ਸੀ ਕਿ ਇਹ akali dal ਜਿਹੜੇ ਦੂਜੇ ਅਸੀਂ ਸਾਰੇ ਜਿਹੜੇ ਪਰਖ ਚੁੱਕੇ ਹਾਂ, ਵੇਖ ਚੁੱਕੇ ਹਾਂ, ਇਸ ਕਰਕੇ ਜੋ ਸਾਡੀ ਖੇਤਰੀ ਧਿਰ ਆ, ਜੋ ਸਾਡੇ ਪੰਜਾਬ ਦੀ ਵਾਰਸ ਬਣ ਕੇ ਵਿਚਰੇ, ਨਾ ਕਿ ਮੁੜ ਕੇ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈ ਕੇ ਤੇ ਭੁਗਤੇ ਕਿਸੇ ਹੋਰ ਧਿਰ ਦੇ ਹੱਕ 'ਚ। ਇਸ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਨਵੀਂ ਪਾਰਟੀ ਹੋਂਦ 'ਚ ਆਵੇ ਤੇ ਉਹਨਾਂ ਦੇ ਰਾਏ ਅਨੁਸਾਰ ਹੀ ਹੋਂਦ 'ਚ ਆਈ ਹੈ ਤੇ ਉਹਦੇ ਅਨੁਸਾਰ ਹੀ ਬਹੁਤ ਵੱਡਾ ਲੋਕਾਂ ਦਾ ਸਹਿਯੋਗ ਆ ਤੇ ਉਹਦੇ ਨਾਲ ਅਸੀਂ ਚੜ੍ਹਦੀ ਕਲਾ 'ਚ ਮਤਲਬ ਸਾਡੀ ਪਾਰਟੀ ਮੇਰੇ ਖਿਆਲ ਹੈ ਕਿ ਬਹੁਤ ਜਲਦੀ ਵੱਡੀ ਤਰੱਕੀ ਕਰੂਗੀ ਜੀ।
ਤੇਜਾ ਸਿੰਘ ਸਮੁੰਦਰੀ ਹਾਲ ਦੀ ਮੀਟਿੰਗ ਦੇ ਵਿੱਚੋਂ akali dal ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਉਸ ਚੀਜ਼ ਨੂੰ ਕਿਵੇਂ ਵੇਖਦੇ ਆ? ਥੋੜ੍ਹੇ ਕੁ ਸਮੇਂ ਦੇ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦੇਣਾ, ਉਸ ਤੋਂ ਬਾਅਦ 'ਚ ਗੋਲੀ ਚੱਲਣੀ, ਗੋਲੀ ਚੱਲਣ ਤੋਂ ਬਾਅਦ ਵਿੱਚ ਨਰਾਇਣ ਸਿੰਘ ਚੌੜਾ ਨੂੰ ਫੜ ਲੈਣਾ, ਨਰਾਇਣ ਸਿੰਘ ਚੌੜਾ ਦੀ ਰਿਹਾਈ ਹੋ ਜਾਣੀ, ਸੁਖਬੀਰ ਬਾਦਲ ਦਾ ਫਿਰ ਪ੍ਰਧਾਨ ਬਣ ਜਾਣਾ, ਇਹ ਸਾਰੇ ਚੀਜ਼ ਨੂੰ।
ਨਹੀਂ, ਉਹ ਤੇ ਜੀ ਸੰਗਤਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਡਰਾਮਾ ਕੀਤਾ ਜਾ ਰਿਹਾ। ਸੁਖਬੀਰ ਬਾਦਲ ਪਹਿਲਾਂ ਵੀ ਉਹ ਲਾਸਟ ਤੱਕ, ਜਿੰਨਾ ਤੱਕ akali dal ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ, ਓਨਾ ਚਿਰ ਮੇਰੇ ਖਿਆਲ ਉਹ ਪ੍ਰਧਾਨਗੀ ਵੀ ਨਹੀਂ ਛੱਡਣਗੇ। ਉਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਉਹ ਕੱਲ੍ਹ ਅਸੀਂ ਜਦੋਂ ਆ ਰਹੇ ਸੀ ਤੇ ਅਜੇ ਪ੍ਰਧਾਨਗੀ ਅਨਾਉਂਸ ਨਹੀਂ ਹੋਈ ਸੀ ਤੇ ਬੋਰਡ ਪਹਿਲਾਂ ਲੱਗ ਗਏ ਸੀ ਉਹਨਾਂ ਦੇ ਧੰਨਵਾਦ ਦੇ ਕੇ। ਉਹ ਸਾਰਾ ਕੁਛ ਪਹਿਲਾਂ ਹੀ ਤੈਅ ਸੀਗਾ ਕਿ ਉਹਨਾਂ ਹੀ ਬਣਨਾ ਵਾ ਤੇ ਉਹ ਸਾਰਾ ਕੁਛ ਉਹ ਜੋ ਭਰਤੀ ਦਾ ਦੂਜਾ ਤੀਜੇ ਸਾਰੇ ਡਰਾਮੇ ਕੀਤੇ ਗਏ।
ਫਰਕ ਪਊ ਤੁਹਾਡੇ akali dal ਨੂੰ, akali dal Sukhbir Singh Badal ਦੇ ਪ੍ਰਧਾਨਗੀ ਦੇ ਆਉਣ ਦੇ ਨਾਲ, ਲੋਕਾਂ ਦੇ ਵਿੱਚ ਉਹਨਾਂ ਦੇ ਵਿਚਰਨ ਦੇ ਨਾਲ ਤੁਹਾਨੂੰ ਕੀ ਲੱਗਦਾ ਕੋਈ ਫਰਕ ਪਊਗਾ?
ਨਹੀਂ, ਮੇਰਾ ਖਿਆਲ ਕੋਈ ਫਰਕ ਨਹੀਂ ਪਊਗਾ। ਉਹਨਾਂ ਨੂੰ ਲੋਕ ਨਕਾਰ ਚੁੱਕੇ ਆ, ਉਹਨਾਂ ਦੀ ਕਾਰਗੁਜ਼ਾਰੀ ਦੇਖ ਚੁੱਕੇ ਆ। ਉਹਨਾਂ ਨੇ ਜੋ ਸਿੱਖ ਪੰਥ ਨਾਲ, ਪੰਜਾਬ ਨਾਲ ਧਰੋਹ ਕਮਾਇਆ, ਉਹ ਵੀ ਉਹਨਾਂ ਨੇ ਖੁਦ ਮੰਨਿਆ ਕਿ ਅਸੀਂ ਆਹ ਆਹ ਗਲਤੀਆਂ ਕੀਤੀਆਂ। ਤੇ ਹੁਣ ਮੇਰੇ ਖਿਆਲ ਲੋਕਾਂ ਨੇ ਉਹਨਾਂ ਨੂੰ ਬਹੁਤ ਵਧੀਆ ਮੌਕੇ ਦਿੱਤੇ ਸੀ, ਪਰ ਉਹਨਾਂ ਨੇ ਨਹੀਂ ਸੰਭਾਲੇ। ਉਹਨਾਂ ਨੇ ਕੌਮ ਦੇ ਹਿੱਤ 'ਚ ਭੁਗਤਣ ਦੀ ਬਜਾਏ ਕੌਮ ਦੇ ਵਿਰੋਧ 'ਚ ਜਾ ਕੇ ਜੋ ਕੰਮ ਕੀਤੇ, ਉਹ ਕੌਮ ਉਹਨਾਂ ਨੂੰ ਕਦੀ ਮਾਫ ਨਹੀਂ ਕਰੂਗੀ।
2 ਤਰੀਕ ਦਾ ਹੁਕਮਨਾਮਾ ਸਾਹਿਬ, ਜਿਹਦੇ 'ਚ ਕਿਹਾ ਗਿਆ ਸੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਇੱਕ akali dal ਪਲੇਟਫਾਰਮ ਤੇ ਆ ਜਾਓ, ਜੇ ਕੋਈ ਇਹੋ ਜਿਹਾ ਦੁਬਾਰਾ ਸੁਨੇਹਾ ਆਉਂਦਾ ਤੇ ਵਾਰਸ ਪੰਜਾਬ akali dal ਕਿਹੜੇ ਪਾਸੇ ਜਾਊਗਾ?
ਮੇਰਾ ਖਿਆਲ ਹੈ ਅਜੇ ਤੇ ਸਾਡੀ ਕੌਮ ਇਹ ਜਥੇਦਾਰ ਹੀ ਨਹੀਂ ਤੈਅ ਕਰ ਸਕੀ ਕਿ ਕਿਹੜੇ ਜਥੇਦਾਰ ਦੀ ਅਗਵਾਈ 'ਚ ਅਸੀਂ ਜਿਹੜਾ ਫੈਸਲਾ ਆਵੇ ਤੇ ਉਹ 'ਚ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉੱਤੇ ਹੁਕਮ ਫੁੱਲ ਚੜਾ ਸਕੀਏ। ਫਿਰ ਵੀ ਮੈਂ ਸੋਚਦਾ ਕਿ ਸਾਨੂੰ ਅਕਾਲ ਤਖਤ ਦੀ ਆਨ ਸ਼ਾਨ ਨੂੰ ਸਮਝਦੇ ਹੋਏ ਉਹਦੇ ਹੁਕਮ ਨੂੰ ਸਾਰਿਆਂ ਨੂੰ ਮੰਨਣ ਵਾਸਤੇ ਜੋ ਉਹਨਾਂ ਨੇ ਵੀ ਸਾਰਿਆਂ ਨੂੰ ਯੋਗ ਧਿਰਾਂ ਨੂੰ ਜਿਹੜੇ ਪੰਜਾਬ ਦੇ ਲੋਕ ਜਿਹੜੇ ਚਾਹੁੰਦੇ ਆ ਉਹਨਾਂ ਦੀ ਰਾਏ ਅਨੁਸਾਰ ਹੀ ਉਹ ਜਥੇਦਾਰ ਸਾਹਿਬ ਨੂੰ ਵੀ ਇਹੋ ਜਿਹਾ ਫੈਸਲਾ ਕਰਨਾ ਚਾਹੀਦਾ ਕਿ ਜਿਹੜੇ ਲੋਕ ਕੀ ਚਾਹੁੰਦੇ ਆ ਲੋਕਾਂ ਦੇ ਅਨੁਸਾਰ ਹੀ, ਇਹ ਨਹੀਂ ਕਿ ਬਾਗੀਆਂ ਦਾਗੀਆਂ ਨੂੰ ਇਕੱਠੇ ਕਰਨ ਵਾਲੀ ਨਾ ਮੁਹਿੰਮ ਸ਼ੁਰੂ ਕਰੋ। ਬਾਕੀ ਸਾਰਿਆਂ ਨੂੰ ਪੰਜਾਬ ਬਹੁਤ ਵੱਡਾ ਵਾ, ਇਹਨਾਂ ਨੂੰ ਤੇ ਲੋਕ ਨਕਾਰ ਚੁੱਕੇ ਆ, ਇਸ ਕਰਕੇ ਇਹਨਾਂ ਨੂੰ ਨਾ ਕੌਮ ਦੇ ਸਿਰ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਕਰਕੇ ਤੁਸੀਂ ਸਾਰੇ ਜੋ ਲੋਕ ਚਾਹ ਰਹੇ ਆ ਉਹਦੇ ਅਨੁਸਾਰ ਕੋਈ ਲੋਕ ਹਿੱਤ 'ਚ ਫੈਸਲਾ ਲਓ।
ਤਿੰਨ ਸਿੰਘ ਸਾਹਿਬਾਨਾਂ ਦੀ ਘਰ ਵਾਪਸੀ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਤੇ ਟੇਕ ਸਿੰਘ ਧਨੌਲਾ ਜੀ ਨੂੰ ਇੱਥੋਂ ਦੇ ਜ਼ਿੰਮੇਵਾਰੀ, ਜਿੱਥੇ ਅੱਜ ਖੜ੍ਹੇ ਹਾਂ, ਟੇਕ ਸਿੰਘ ਧਨੌਲਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿੱਥੇ ਕਾਫੀ ਕਿੰਤੂ ਪਰੰਤੂ ਵੀ ਆਈ ਹੈ, ਬਹੁਤਾਤ ਜਿਹੜੀਆਂ ਉਹਨਾਂ ਤੇ ਕਿੰਤੂ ਆ ਰਹੀ ਹੈ ਟੇਕ ਸਿੰਘ ਧਨੌਲਾ ਜੀ ਤੇ। ਹਾਂ, ਕਿਤੇ ਨਾ ਕਿਤੇ ਕੁਲਦੀਪ ਸਿੰਘ ਗੜਗੱਜ ਜੀ ਦੇ ਹੱਕ ਦੇ ਵਿੱਚ ਵੀ ਲਹਿਰ ਚੱਲ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਵੇਖਦੇ ਆ?
ਮੇਰਾ ਖਿਆਲ ਹੈ ਕਿ ਇਹ ਜੋ ਹਾਲਾਤ ਹੈ ਇਹ ਸਿੱਖ ਕੌਮ ਲਈ ਬਹੁਤ ਨਮੋਸ਼ੀਜਨਕ ਆ। ਜੋ ਇਹ ਜਿਹੜੇ ਜੋ ਸਾਡੇ ਰਾਜਨੀਤਿਕ ਲੋਕਾਂ ਨੇ ਧਰਮ 'ਚ ਦਖਲਅੰਦਾਜ਼ੀ ਕਰਕੇ ਜੋ ਹਾਲਾਤ ਪੈਦਾ ਕੀਤੇ ਆ ਉਹ ਬਹੁਤ ਨਿੰਦਣਯੋਗ ਵੀ ਆ, ਨਿਖੇਧੀਜਨਕ ਵੀ ਆ। ਮੇਰਾ ਖਿਆਲ ਹੈ ਕਿ ਜੋ ਕੁਛ ਵਾਪਰ ਰਿਹਾ ਉਹ ਠੀਕ ਨਹੀਂ ਗਾ ਤੇ ਜੋ ਗੜਗੱਜ ਸਾਹਿਬ ਨੂੰ ਵੀ ਮੇਰਾ ਖਿਆਲ ਹੈ ਕਿ ਪਹਿਲਾਂ ਤੋਂ ਵੀ ਉਹ ਆਪਣੀ ਮਨਮਰਜ਼ੀ ਕਰਦੇ ਰਹੇ ਆ, ਜਥੇਦਾਰ ਲਾਉਣ ਲੱਗਿਆਂ ਵੀ, ਲਾਹੁਣ ਲੱਗਿਆਂ ਵੀ। ਹੁਣ ਠੀਕ ਹੈ ਕਿ ਕੁਛ ਸੰਗਤਾਂ ਜਾਗਰੂਕ ਹੋ ਗਈਆਂ ਤੇ ਕੁਛ ਚੀਜ਼ਾਂ ਦਾ ਵਿਰੋਧ ਹੋਇਆ ਤੇ ਮੇਰਾ ਖਿਆਲ ਹੈ ਕਿ ਜੇ ਕੋਈ ਵੀ ਜਿਹੜਾ ਜਥੇਦਾਰ ਕੌਮ ਦਾ ਆਵੇ ਉਸ ਤਖਤ ਤੇ ਸੇਵਾ ਨਿਭਾਵੇ, ਉਹਨੂੰ ਮੇਰੇ ਖਿਆਲ ਸਾਰੀ ਕੌਮ ਦੇ ਹਿੱਤਾਂ 'ਚ ਕਿਸੇ ਇੱਕ ਧਿਰ ਦਾ ਜਥੇਦਾਰ ਬਣ ਕੇ ਨਹੀਂ ਰਹਿਣਾ ਚਾਹੀਦਾ। ਉਹਨੂੰ ਪੂਰੀ ਕੌਮ ਦੀ ਅਗਵਾਈ ਕਰਨੀ ਚਾਹੀਦੀ ਆ, ਕੌਮ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਕੌਮ ਇੱਕ ਹੁਣ ਬਹੁਤ ਪੂਰੇ ਵਿਸ਼ਵ 'ਚ ਫੈਲ ਚੁੱਕੀ ਆ ਸਾਰੇ ਲੋਕਾਂ ਦੀ ਰਾਏ ਨਾਲ। ਜੋ ਇੱਕ ਪਹਿਲੀ ਗੱਲ ਤਾਂ ਸਾਡੀ ਕੌਮ ਨੂੰ ਰਲ ਮਿਲ ਕੇ ਇਹ ਸਭ ਤੋਂ ਪਹਿਲਾਂ ਇਹ ਤੈਅ ਕਰਨਾ ਚਾਹੀਦਾ ਕਿ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ, ਉਹਦਾ ਕਾਰਜ ਖੇਤਰ, ਉਹਦੀ ਯੋਗਤਾ ਵਗੈਰਾ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਤੈਅ ਕਰਕੇ।
ਉਹ ਤਾਂ ਧਾਮੀ ਸਾਹਿਬ ਵੀ ਕਹਿ ਚੁੱਕੇ ਆ ਨਾ, ਰਜਿੰਦਰ ਸਿੰਘ ਧਾਮੀ ਦਾ ਵੀ ਬਿਆਨ ਆ ਗਿਆ ਕਿ ਹੁਣ ਯੋਗਤਾ ਵੀ ਪਰਖੀ ਜਾਊਗੀ, ਇਹ ਤੋਂ ਬਾਅਦ ਦੇ ਵਿੱਚ ਵਿਧੀ ਵਿਧਾਨ ਵੀ ਬਣੂਗਾ, ਸ਼ਾਇਦ ਥੋੜ੍ਹੇ ਸਮੇਂ ਤੱਕ ਵਿਧੀ ਵਿਧਾਨ ਬਣ ਜਾਊਗਾ। ਪਰ ਉਹ ਤੋਂ ਪਹਿਲਾਂ ਜੋ ਕੁਝ ਹੋਇਆ, ਸਰਦਾਰ ਤਰਸੇਮ ਸਿੰਘ, ਤੁਸੀਂ ਕਿਵੇਂ ਵੇਖਦੇ ਹੋ? ਤਿੰਨ ਸਿੰਘ ਸਾਹਿਬਾਨਾਂ ਦੀ ਲਾਹ ਦੇਣਾ, ਉਹ ਤੋਂ ਬਾਅਦ 'ਚ ਟੇਕ ਸਿੰਘ ਧਨੌਲਾ ਜੀ ਨੂੰ ਲੈ ਕੇ ਆਉਣਾ, ਕੁਲਦੀਪ ਸਿੰਘ ਗੜਗੱਜ ਜੀ ਨੂੰ ਲੈ ਕੇ ਆਉਣਾ।
ਮੇਰਾ ਖਿਆਲ ਹੈ ਜੀ ਉਹ ਜਿੱਦਾਂ ਆਪਣੇ ਅਸੀਂ ਸੋਚ ਰਹੇ ਸੀ ਚਲੋ ਗੜਗੱਜ ਸਾਹਿਬ ਦੀ ਇਹਨਾਂ ਨਿਯੁਕਤੀ ਕਰਤੀ, ਸੰਗਤਾਂ 'ਚ ਉਹਦਾ ਵਿਰੋਧ ਵੀ ਹੋਇਆ ਤੇ ਹੁਣ ਦੂਜੇ ਜਥੇਦਾਰ ਨੂੰ ਸ਼ਾਇਦ ਪਹਿਲਾਂ ਸਾਰਾ ਕੁਝ ਵਿਧੀ ਵਿਧਾਨ ਬਣਾ ਕੇ ਹੀ ਨਿਯੁਕਤ ਕਰਨਗੇ, ਪਰ ਉਹਨਾਂ ਨੇ ਫਿਰ ਫਿਰ ਕਰ ਦਿੱਤੀ। ਮੇਰਾ ਖਿਆਲ ਹੈ ਕਿ ਉਹ ਇਹ ਖਾਲੀ ਲੋਕਾਂ ਨੂੰ ਕਹਿ ਰਹੇ ਆ, ਕੁਝ ਬਣਾਉਣਾ ਨਹੀਂ ਚਾਹ ਰਹੇ, ਉਹ ਸਾਰੀ ਕਮਾਂਡ ਆਪਣੇ ਹੱਥ 'ਚ ਰੱਖਣਾ ਚਾਹ ਰਹੇ।
ਅੱਜ ਕੋਈ ਖਾਸ ਸੁਨੇਹਾ ਤੁਸੀਂ ਇਸ ਧਰਤੀ ਤੋਂ ਕੀ ਕਹਿਣਾ ਚਾਹੋਗੇ? ਵੱਡਾ ਇਕੱਠ ਆ, ਸ਼ਾਇਦ akali dal ਵਾਰਸ ਪੰਜਾਬ ਦੀ ਪਲੇਠੀ ਮੀਟਿੰਗ ਕਹਿ ਸਕਦੇ ਹਾਂ, ਪਲੇਠੀ ਕਾਨਫਰੰਸ ਆ ਤੁਹਾਡੀ ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਵੱਡੇ ਪੱਧਰ ਤੇ ਹੋ ਰਹੀ ਹੈ, ਕੋਈ ਸੁਨੇਹਾ ਤੁਹਾਡਾ?
ਇਹ ਸੁਨੇਹਾ ਤੇ ਸਾਡਾ ਪਹਿਲਾਂ ਤੋਂ ਹੀ ਇਹੋ ਹੀ ਆ ਕਿ ਆਪਾਂ ਪੰਥ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਨੌਜਵਾਨੀ ਬਚਾਈਏ, ਆਪਣੀ ਕਿਸਾਨੀ ਨੂੰ ਬਚਾਈਏ, ਕਿ ਜੋ ਜੋ ਸਾਡੇ ਨਾਲ ਹਕੂਮਤਾਂ ਕਰ ਰਹੀਆਂ, ਬਹੁਤ ਵੱਡਾ ਤਸ਼ੱਦਦ ਹੁਣ ਕਿਸਾਨਾਂ 'ਤੇ ਤਾਜ਼ਾ ਤਾਜ਼ਾ ਹੋਇਆ, ਤੇ ਅਸੀਂ ਕਿਸਾਨ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ ਵਿਚਰੀਏ ਤਾਂ ਹੀ ਆਪਣਾ ਬਚਾਅ ਆ। ਇਹ ਕਿ ਜਿੰਨੇ ਜੇ ਆਪਾਂ ਵੱਖ-ਵੱਖ ਧੜਿਆਂ 'ਚ ਵੰਡੇ ਜਾਵਾਂਗੇ, ਵੱਖ-ਵੱਖ ਚੀਜ਼ਾਂ 'ਚ, ਤੇ ਫਿਰ ਸਾਡੇ ਨਾਲ ਇਹੋ ਕੁਛ ਵਾਪਰੂਗਾ। ਇਸ ਕਰਕੇ ਹੁਣ ਸਰਕਾਰਾਂ 'ਤੇ ਬਹੁਤ ਜ਼ੁਲਮ 'ਤੇ ਉਤਰੀਆਂ ਹੋਈਆਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਚੱਲਣ ਦੀ ਲੋੜ ਹੈ।
ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੈਂਤ ਵੱਧ ਚੁੱਕਾ ਹੈ ਇਸ ਟਾਈਮ ਦੇ ਉੱਤੇ, ਵੈਸੇ ਤਾਂ ਯੁੱਧ ਨਸ਼ਾ ਵਿਰੁੱਧ ਸਰਕਾਰ ਦਾ ਚੱਲ ਰਿਹਾ, ਤੁਸੀਂ ਪਿੰਡਾਂ 'ਚ ਵਿਚਰਦੇ ਹੋ, ਕੀ ਲੋਕਾਂ ਆਸਵੰਦ ਹੈਗੇ ਕਿ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇੱਕ ਆਮ ਘਰਾਂ 'ਚ ਬੁਲਡੋਜ਼ਰ ਵੀ ਚੱਲੇ ਆ, ਪਰ ਜਦੋਂ ਕੋਈ ਪੁਲਿਸ ਵਾਲਾ ਫੜਿਆ ਜਾਂਦਾ, ਉਹਦੇ ਕੋਲ ਚਿੱਟਾ ਫੜਿਆ ਜਾਂਦਾ ਜਾਂ ਪੁਰਾਣੇ ਪੁਲਿਸ ਵਾਲੇ ਫੜੇ ਸੀ, ਉਹਨਾਂ ਕੋਲੋਂ ਕਿਲੋਆਂ ਦੇ ਹਿਸਾਬ ਨਾਲ ਹੈਰੋਇਨਾਂ ਫੜੀਆਂ ਗਈਆਂ, ਉਹਨਾਂ 'ਤੇ ਬੁਲਡੋਜ਼ਰ ਨਹੀਂ ਚੱਲਿਆ, ਕੀ ਲੱਗਦਾ ਤੁਹਾਨੂੰ?
ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਨਸ਼ਿਆਂ ਦੇ ਬੰਦ ਕਰਨ ਵਾਲਿਆਂ ਦੇ ਵਿਰੁੱਧ ਹੀ ਇਹ ਯੁੱਧ ਚੱਲ ਰਿਹਾ ਕਿ ਉਹ ਜੋ ਪਹਿਲਾਂ ਵੀ ਅੰਮ੍ਰਿਤਪਾਲ ਜਾਂ ਹੁਣ ਵੀ ਕੋਈ ਬੰਦਾ ਚਾਹੁੰਦਾ ਕਿ ਉਹਦੇ ਪਿੰਡ ਚੋਂ, ਉਹਦੇ ਇਲਾਕੇ ਚੋਂ ਨਸ਼ਾ ਖਤਮ ਹੋ ਜਾਏ, ਤੇ ਉਹ ਨਸ਼ੇ ਦੇ ਪਰਚੇ ਉੱਤੇ ਹੀ ਪਾਏ ਜਾਂਦੇ। ਜਿਹੜੇ ਉਹ ਇੱਕ ਵੱਡੇ ਵੱਡੇ ਕਰਨ ਵਾਲੇ ਹੁਣ ਇਹ ਜੋ ਪੁਲਿਸ ਵਾਲੇ ਪਹਿਲਾਂ ਵੀ ਇਹਨਾਂ 'ਚ ਉਹ ਰਾਜੀਤ ਵਰਗੇ ਆ ਚੁੱਕੇ, ਉਹ ਅਜੇ ਤੱਕ ਨਹੀਂ ਲੱਭੇ ਇਹਨਾਂ ਨੂੰ, ਨਾ ਉਹਨਾਂ ਦੇ ਘਰ ਢਾਏ ਗਏ, ਤੇ ਆਮ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਇਹ ਹੁਣ ਬੀਬੀ ਜਿਹੜੀ ਫੜੀ ਗਈ ਆ, ਉਹ ਤੋਂ ਬਾਅਦ 'ਚ ਵੀ ਉਹਨੇ ਕੋਈ ਬੜੇ ਬੜੇ ਅਫਸਰਾਂ ਦੇ, ਰਾਜਨੀਤਿਕ ਲੋਕਾਂ ਦੇ ਨਾਮ ਹੀ ਲਏ, ਉਹ ਸਾਰਾ ਉੱਥੇ ਠੱਪ ਕਰ ਦਿੱਤਾ ਗਿਆ ਮਾਮਲਾ ਹੈ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ। ਲੋਕ ਨਸ਼ਾ ਦਿਨ ਬ ਦਿਨ ਵੱਧ ਰਿਹਾ ਤੇ ਨੌਜਵਾਨਾਂ ਦੇ, ਬਹੁਤ ਛੋਟੀ ਛੋਟੀ ਉਮਰ ਦੇ ਨੌਜਵਾਨਾਂ 'ਚ, ਬੱਚਿਆਂ 'ਚ ਇਹਨੂੰ ਜਾਣਬੁੱਝ ਕੇ ਐਂ ਲੱਗਦਾ ਕਿ ਜਿਵੇਂ ਫੈਲਾਇਆ ਜਾ ਰਿਹਾ।
ਤੁਸੀਂ ਰੋਕ ਸਕਦੇ ਹੋ 2027 'ਚ ਮੰਨ ਲਓ ਜੇ akali dal ਵਾਰਸ ਪੰਜਾਬ ਦੇ ਜਥੇਬੰਦੀ ਅਗਲੇ ਪਾਸੇ ਆ ਜਾਂਦੀ ਆ, ਸਰਕਾਰ ਬਣ ਜਾਂਦੀ ਹੈ, ਤੁਹਾਡੀ ਪਾਰਟੀ ਅਗਲੇ ਆ ਜਾਂਦੀ, ਤੁਸੀਂ ਰੋਕੋਗੇ, ਰੋਕਥਾਮ ਕਰੋਗੇ, ਕਿਸ ਤਰ੍ਹਾਂ ਦਾ ਰਾਜ ਲੈ ਕੇ ਆਓਗੇ ਤੁਸੀਂ?
ਮੇਰਾ ਖਿਆਲ ਹੈ ਕਿ ਇਹ ਅੰਮ੍ਰਿਤਪਾਲ ਨੂੰ ਛੱਡ ਦਿੰਦੇ ਆ ਤੇ ਨਸ਼ੇ ਤੇ ਉਦਣ ਤੋਂ ਹੀ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ। ਸਰਕਾਰ ਆਉਣ ਤੇ ਇੱਕਦਮ ਹੀ ਪੰਜਾਬ 'ਚੋਂ ਨਸ਼ੇ ਦਾ ਨਾਮੋ ਨਿਸ਼ਾਨ ਹੀ ਖਤਮ ਕਰ ਦਿੱਤਾ ਜਾਊਗਾ। ਪਰ ਇਹ ਚੀਜ਼ ਹੈ ਕਿ ਇਹ ਸਰਕਾਰ ਚਾਹੁੰਦੀ ਨਹੀਂ, ਇਸ ਕਰਕੇ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਹੀ ਸੀ ਜੰਗ, ਅੰਮ੍ਰਿਤਪਾਲ ਲੜ ਰਿਹਾ ਸੀ, ਉਹਨਾਂ ਨੇ ਉਹਨੂੰ ਹੀ ਚੁੱਕ ਕੇ ਉਹ, ਕਿਉਂਕਿ ਉਹ ਚਾਹੁੰਦੇ ਨੇ ਕਿ ਨਸ਼ੇ ਦਾ ਵਪਾਰ, ਨਸ਼ੇ ਦੇ ਵਪਾਰ ਤੋਂ ਪੈਸਾ, ਲੋਕਾਂ ਦੀਆਂ ਕੀਮਤੀ ਜਾਨਾਂ 'ਤੇ ਪੈਸਾ ਕਮਾਇਆ ਜਾ ਰਿਹਾ। ਇਸ ਕਰਕੇ ਉਹ ਸਰਕਾਰਾਂ ਨਹੀਂ ਚਾਹ ਰਹੀਆਂ ਕਿ ਜਾਂ ਉਹਨਾਂ ਦੇ ਲੀਡਰ ਨਹੀਂ ਚਾਹ ਰਹੇ ਕਿ ਨਸ਼ਾ ਕਿਸ ਤਰ੍ਹਾਂ ਬੰਦ ਹੋਵੇ।
ਸਰਦਾਰ ਤਰਸੇਮ ਸਿੰਘ ਜੀ ਸਾਡੇ ਨਾਲ ਸੀ, ਭਾਈ amritpal singh ਪਿਤਾ ਜੀ। ਉਹ ਕਹਿੰਦੇ ਕਿ ਯੁੱਧ ਨਸ਼ਿਆਂ ਵਿਰੁੱਧ ਕਿਹਾ ਜਾਂਦਾ ਵਾ, ਯੁੱਧ ਨਸ਼ਿਆਂ ਵਿਰੁੱਧ ਹੁੰਦਾ ਤੇ ਅੰਮ੍ਰਿਤਪਾਲ ਨੂੰ ਫੜਿਆ ਕਿਉਂ ਜਾਂਦਾ, ਅੰਮ੍ਰਿਤਪਾਲ ਦੇ ਸਾਥੀ ਕਿਉਂ ਫੜੇ ਜਾਂਦੇ? ਜੇ ਯੁੱਧ ਨਸ਼ਿਆਂ ਵਿਰੁੱਧ ਹੁੰਦਾ ਤੇ ਰਾਜਜੀਤ ਸਿੰਘ ਸ਼ਾਇਦ ਐਸਐਸਪੀ ਸੀ ਜਾਂ ਐਸਪੀ ਸਾਹਿਬਾਨ ਸੀ, ਉਹ ਪੁਲਿਸ ਦੇ ਵਿੱਚ ਇੱਕ ਵੱਡਾ ਅਹੁਦਾ ਸੀ, ਬੜੇ ਚਿਰ ਤੋਂ ਫੜਿਆ ਹੋਇਆ, ਵੱਡੀਆਂ ਕੋਠੀਆਂ ਉਹਨਾਂ ਦੀਆਂ, ਉੱਤੇ ਤੇ ਬੁਲਡੋਜ਼ਰ ਨਹੀਂ ਚੱਲਿਆ। ਇੱਕ ਪੁਲਿਸ ਵਾਲੀ ਬੀਬੀ ਫੜੀ ਜਾਂਦੀ ਆ, ਵੱਡੀ ਆਲੀਸ਼ਾਨ ਕੋਠੀ ਦਿਖਾਲੀ ਜਾਂਦੀ ਉਹਦੀ। ਜੇ ਯੁੱਧ ਨਸ਼ਾ ਵਿਰੁੱਧ ਹੁੰਦਾ ਤੇ ਉਹ ਜਿਹੜੀ ਪੁਲਿਸ ਵਾਲੀ ਬੀਬੀ ਫੜੀ ਗਈ ਸੀ ਉਹਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਉਹਦੇ ਘਰ ਦੇ ਉੱਤੇ ਚੱਲਿਆ? ਬਾਕੀ ਲੋਕਾਂ ਦੇ ਘਰਾਂ ਦੇ ਵਿੱਚ, ਆਮ ਲੋਕਾਂ ਦੇ ਘਰਾਂ 'ਚ ਬੁਲਡੋਜ਼ਰ ਚੱਲ ਜਾਂਦਾ ਵਾ। ਹਾਂ, ਦਮਦਮਾ ਸਾਹਿਬ ਦੀ ਇਤਿਹਾਸਕ ਧਰਤੀ ਦੇ ਉੱਤੇ ਆ, ਜਿੱਥੇ ਵਿਸਾਖੀ ਦਾ ਪੁਰਬ ਮਨਾਇਆ ਜਾ ਰਿਹਾ, ਜਿੱਥੇ ਖਾਲਸੇ ਦਾ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ।
ਉੱਥੇ ਵੱਡੀਆਂ ਕਾਨਫਰੰਸਾਂ ਹੋ ਰਹੀਆਂ ਵਾ ਤੇ akali dal ਵਾਰਿਸ ਪੰਜਾਬ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਜਾ ਰਹੀ ਆ, ਕਾਨਫਰੰਸ ਵੀ ਕੀਤੀ ਜਾ ਰਹੀ ਆ। ਇੱਕੋ ਆਵਾਜ਼ ਆ ਕਿ ਜੇ 2027 ਦੇ ਵਿੱਚ ਸਾਡੀ ਸਰਕਾਰ ਆ ਜਾਂਦੀ ਆ, ਜੇ amritpal singh ਦੀ ਰਿਹਾਈ ਹੋ ਜਾਂਦੀ ਆ ਕਹਿੰਦੇ, ਤੇ ਫਿਰ ਨਸ਼ਾ ਤੇ ਵੈਸੇ ਹੀ ਖਤਮ ਹੋ ਜੂ ਪੰਜਾਬ ਚੋਂ। ਪਰ ਜੇ ਅੰਮ੍ਰਿਤਪਾਲ ਦੀ ਰਿਹਾਈ ਤੋਂ ਬਾਅਦ ਦੇ ਵਿੱਚ ਸਰਕਾਰ ਆਉਂਦੀ ਆ ਤੇ ਫਿਰ ਸਾਡਾ ਰਾਜ ਇੱਦਾਂ ਦਾ ਨਹੀਂ ਹੋਊਗਾ, ਇੱਕ ਚੰਗਾ ਰਾਜ ਹੋਊਗਾ, ਹਲੀਮੀ ਰਾਜ ਦੀ ਗੱਲ ਕੀਤੀ ਆ। ਪਰ ਅੱਜ ਦੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਜੇ ਗੱਲ ਕਰੀਏ ਤੇ ਵੱਡੇ ਪੱਧਰ ਦੀਆਂ ਹੋ ਰਹੀਆਂ। ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਵੱਲੋਂ, ਅਮਿਤੋਜ ਮਾਨ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਉਹ ਵੀ ਕਾਨਫਰੰਸ ਆਰੰਭੀ ਹੋਈ ਆ। akali dal ਅੰਮ੍ਰਿਤਸਰ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਆ। akali dal ਨੂੰ ਨਵਾਂ ਪ੍ਰਧਾਨ ਮਿਲਿਆ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਆ। ਇਹ ਰੈਲੀਆਂ ਦੇ ਵਿੱਚੋਂ ਕੀ ਨਿਕਲੂਗਾ, 2027 ਦੀ ਸਰਕਾਰ ਵੀ ਵੇਖੀ ਜਾ ਰਹੀ ਆ। ਜੇ ਆਪਾਂ ਪਲੇਠੀ ਮੀਟਿੰਗ ਦੀ ਗੱਲ ਕਰਦੇ ਹਾਂ akali dal ਵਾਰਿਸ ਪੰਜਾਬ ਦੇ ਵੱਲੋਂ, ਤੇ ਤਖਤ ਸ੍ਰੀ ਦਮਦਮਾ ਸਾਹਿਬ ਪਲੇਠੀ ਮੀਟਿੰਗ ਆ ਤੇ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਇਹ ਰੈਲੀ ਰੱਖੀ ਹੋਈ ਆ। ਕਹਿੰਦੇ ਕਿ ਨਸ਼ਾ ਦੇ ਵਿਰੁੱਧ ਜੋ ਸਰਕਾਰ ਕਹਿ ਰਹੀ ਆ ਉਹ ਸਾਰਾ ਕੁਝ ਝੂਠਾ ਵਾ। ਨਸ਼ਿਆਂ ਦੇ ਜਿਹੜੇ ਵਪਾਰੀ ਆ, ਜਿਹੜੇ ਸੌਦਾਗਰ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਤਰਸੇਮ ਸਿੰਘ ਸਾਡੇ ਨਾਲ ਸੀ, amritpal singh ਦੇ ਪਿਤਾ ਜੀ, ਉਹਨਾਂ ਸਵਾਲ ਵੀ ਖੜੇ ਕੀਤੇ ਆ। ਉਹਨਾਂ ਕਿਹਾ ਜੇ ਸਾਡੀ ਸਰਕਾਰ ਆਉਂਦੀ ਆ ਕੁਝ ਚੰਗਾ ਲੈ ਕੇ ਆਵਾਂ, ਤੇ 2027 ਨੂੰ ਵੇਖਿਆ ਜਾ ਰਿਹਾ। ਕਹਿੰਦੇ ਕਿ ਅਸੀਂ ਪਿੰਡ ਪਿੰਡ ਜਾ ਰਹੇ ਆ, ਲੋਕ ਸਾਡੇ ਨਾਲ ਜੁੜ ਰਹੇ ਆ। ਦੂਜੇ ਪਾਸੇ ਜਿਹੜਾ akali dal ਬਾਦਲ ਦੇ ਪ੍ਰਧਾਨਗੀ ਦੀ ਗੱਲ ਕੀਤੀ, ਕਿਉਂਕਿ ਤਾਣਾ ਬਾਣਾ ਜੋ ਪਹਿਲੋਂ ਬਣਾਇਆ ਹੋਇਆ ਸੀ ਉਸ ਤਾਣੇ ਬਾਣੇ ਦੇ ਹਿਸਾਬ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਦੀ ਦਿੱਤੀ ਗਈ ਆ ਪ੍ਰਧਾਨਗੀ। ਪਰ ਜੇ ਉਹਨਾਂ ਨੇ ਇੱਥੋਂ ਦੀ ਰੈਲੀ ਦੀ ਗੱਲ ਕੀਤੀ, ਉਹ ਕਹਿੰਦੇ ਇੱਕ ਚੰਗਾ ਸ਼ੁਭ ਮਹੂਰਤ ਆ ਸਾਡਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਇਕੱਠ ਵੀ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਭਰਤੀ ਮੁਹਿੰਮ ਚਾਲੂ ਕੀਤੀ ਹੋਈ ਆ, 2027 ਵਾਸਤੇ ਰਾਹ ਵੀ ਪੱਧਰਾ ਹੋ ਰਿਹਾ।